ਚੰਡੀਗੜ੍ਹ ਸਾਡਾ ਹੈ, ਚੰਡੀਗੜ੍ਹ ਪੰਜਾਬ ਦਾ ਹੈ।
ਸਾਡੇ ਪਿੰਡ ਦੇ ਵਿੱਚ 22 ਖੂਹ ਸੀਗੇ ਅੰਦਾਜ਼ਾ, ਵੱਧ ਵੀ ਹੋ ਸਕਦਾ, ਮੈਂ ਗਿਣਵਾ ਦਿੰਦਾ ਕਿਹੜੇ ਕਿਹੜੇ। ਬਾਕੀ ਬਾਤ ਵੀ ਤਾਂ ਫਿਰ ਲੀਡਰ ਸਾਰੇ ਚੋਰ ਆ ਗਏ, ਆਪਣੇ ਆਪਣੇ ਢਿੱਡ ਲਾਗੇ ਭਰਨ, ਪਬਲਿਕ ਦਾ ਕੋਈ ਨਹੀਂ ਸੋਚਿਆ ਕਿਸੇ ਨੇ।
ਆਪਦੇ ਹੀ ਖੇਤਾਂ ਤੋਂ, ਆਪਦੇ ਹੀ ਪਾਣੀਆਂ ਤੋਂ ਤੇ ਆਪਦੀ ਦਰਖਤਾਂ ਤੋਂ ਦੂਰ ਕਰਕੇ ਵਸਾਇਆ ਗਿਆ।
ਪੁਆਧ ਦੇ ਇਲਾਕੇ ਜਿਹੜੇ 28 ਪਿੰਡ ਉਜਾੜੇ, ਉਹਨਾਂ 'ਚ ਕਾਲੀਬੜ ਮੇਨ ਪਿੰਡ ਸੀ ਵੱਡਾ। ਸਕੂਲ ਵੀ ਇਸੇ ਪਿੰਡ 'ਚ ਸੀ ਏਰੀਏ 'ਚ, ਹੋਰ ਸਕੂਲ ਨਹੀਂ ਸੀ ਕਿਤੇ। ਇਹ ਜਿੱਥੇ ਅਸੀਂ ਖੜ੍ਹੇ ਇੱਥੇ ਟੋਭਾ ਹੁੰਦਾ ਸੀ ਜੀ, ਤਲਾਅ। ਸਾਲਾਂ
ਤਾਂ 8 ਸੈਕਟਰ ਤੇ 9 ਸੈਕਟਰ ਦੋਵੇਂ ਕਾਲੀਬੜ ਪਿੰਡ ਹੀ ਸੀ।
ਹਾਂ ਜੀ, ਵਿੱਚ ਵੱਡਾ ਪਿੰਡ ਸੀ ਜੀ।
ਐਡਾ ਵੱਡਾ ਪਿੰਡ ਸੀਗਾ ਇਹ। ਅੱਜ ਹਰਿਆਣਾ ਸਾਨੂੰ ਘੂਰਦਾ ਹੈ ਕਿ ਪੰਜਾਬ ਯੂਨੀਵਰਸਿਟੀ ਤੇ ਵੀ ਸਾਡਾ ਹੱਕ ਹੈ। ਉਹ ਕਹਿੰਦਾ ਹੈ ਕਿ ਵਿਧਾਨ ਸਭਾ ਦੀ ਥਾਂ ਵੀ ਚੰਡੀਗੜ੍ਹ 'ਚ ਲੈਣੀ ਹੈ।
ਪੰਜਾਬ ਦੀ ਜਦੋਂ ਪਾਰਟੀਸ਼ਨ ਹੋਈ ਹੈ, ਸਾਡੀ ਰਾਜਧਾਨੀ ਉੱਧਰ ਰਹਿ ਗਈ ਸੀ। ਆਹ ਨਵੇਂ ਪੰਜਾਬ ਆ ਕੇ ਨਵੀਂ ਰਾਜਧਾਨੀ ਬਣਾਈ ਸੀ ਚੰਡੀਗੜ੍ਹ। ਪਹਿਲਾਂ ਸ਼ਿਮਲਾ ਵੀ ਬਣੀ ਥੋੜ੍ਹੀ ਦੇਰ ਵਾਸਤੇ, ਫਿਰ ਇਹ ਬਣਾਈ ਸੀ। ਹੁਣ ਜੇ ਸਾਡੇ ਵਿੱਚੋਂ ਇਹਨਾਂ ਨੇ ਬਾਅਦ 'ਚ ਹਰਿਆਣਾ ਕੱਢ ਤੇ ਫਿਰ ਹਰਿਆਣੇ ਨੂੰ ਨਵੀਂ ਬਣਾ ਕੇ ਦੇਵੇ, ਇਹ ਕਿਸ ਤਰ੍ਹਾਂ ਲੌਜੀਕ ਹੈ ਵੀ ਹਰਿਆਣੇ ਦੀ ਇਹ ਚੰਡੀਗੜ੍ਹ ਹੋ ਗਈ?
ਹਰਿਆਣਾ ਆਪਣੀ ਵਿਧਾਨ ਸਭਾ ਤੇ ਆਪਣੀ ਕੈਪੀਟਲ ਹਰਿਆਣੇ 'ਚ ਕਿਉਂ ਨਹੀਂ ਬਣਾਉਂਦਾ ਤੇ ਚੰਡੀਗੜ੍ਹ ਸਾਡਾ ਸਾਨੂੰ ਕਿਉਂ ਨਹੀਂ ਦਿੱਤਾ ਜਾਂਦਾ?
ਜਿਹੜੇ ਸਟੇਟ ਦੀ ਰਾਜਧਾਨੀ ਹੱਕ ਉਸੇ ਦਾ ਹੁੰਦਾ, ਨਵੇਂ ਦੀ ਨਵੀਂ ਬਣਾਈ ਜਾਂਦੀ ਹੈ। ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਹੋਰ ਵੀ ਝਾਰਖੰਡ ਬਣਿਆ ਆ। ਸਾਡੀ ਐਗਜ਼ਾਮਪਲ ਹੈ, ਲਾਹੌਰ ਤੋਂ ਆ ਕੇ ਅਸੀਂ ਨਵੀਂ ਬਣਾਈ ਸੀ ਇੱਥੇ। ਹੁਣ ਜੇ ਅਸੀਂ ਵੀ ਕਿਸੇ ਨੇ ਤੇ ਪੰਜਾਬ ਕਿੱਥੇ ਜਾਊਗਾ ਜੀ?
ਤੇ ਉਹ ਲੋਕ ਕਿੱਥੇ ਗਏ ਇਸ ਪਿੰਡ ਵਾਲੇ?
ਲੋਕ ਬਸ ਇੱਕ ਦਿਲ ਕੇ ਟੁਕੜੇ ਹਜ਼ਾਰ ਹੋਏ, ਕੋਈ ਯਹਾਂ ਗਿਰਾ ਕੋਈ ਵਹਾਂ ਗਿਰਾ। They are ਮਤਲਬ ਭਿਖਾਰੀ ਟਾਈਪ ਹੈ ਇਸ ਟਾਈਮ 95-90% ਲੋਕ,
ਅੱਛਾ, ਤੁਸੀਂ ਅਜੇ ਵੀ ਖੇਤੀ ਇਹਦੇ ਅੰਦਰ, ਗੁਰੂ ਘਰ ਦੇ ਅੰਦਰ ਵੀ ਮਾੜੀ ਮਾੜੀ ਕਰੀ ਜਾਂਦੇ ਹੋ। ਇਹ ਤੁਹਾਨੂੰ ਆਪਦੇ ਉਸ ਦੌਰ ਨੂੰ ਵੀ ਯਾਦ ਕਰਾਉਂਦੀ ਹੈ ਕਦੇ ਤੁਸੀਂ ਛੋਟੇ ਸੀਗੇ? ਹਾਂਜੀ, ਤੁਹਾਡੇ ਅੰਦਰ ਦੇ ਉਹ ਜਜ਼ਬਾਤ ਨੇ ਜਿਹੜੇ ਇੱਥੇ ਦੁੱਖ ਆਉਂਦਾ।
ਕਿਉਂਕਿ ਅਸੀਂ ਉਜਾੜਾ ਦੇਖਿਆ।
ਇਹ ਚੰਡੀਗੜ੍ਹ ਦਾ 28 ਸੈਕਟਰ ਜਿਹੜੇ, ਇਹਨਾਂ ਦੋ ਪਿੰਡ ਉਜਾੜੇ ਜੀ, ਇੱਕ ਗੁਰਦਾਸਪੁਰਾ, ਇੱਕ ਆ ਸਾਹਮਣੇ ਦਲਹੇੜੀ ਜੱਟਾਂ ਦੀ ਸੀ। 28 ਬੀ 'ਚ, ਇਹ ਡੀ 'ਚ ਪੈ ਗਿਆ। ਇਹ ਗੁਰਦਾਸਪੁਰਾ ਜੀ।
ਇੱਕੋ ਸੈਕਟਰ ਹੈ ਜਿਹਦੇ ਦੋ, ਮੇਰੇ ਖਿਆਲ ਦੋ ਪਿੰਡ ਉਜਾੜ ਕੇ ਇੱਕ ਸੈਕਟਰ, ਸੈਕਟਰ 28, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਹੈ, ਦਲਹੇੜੀ ਜੱਟਾਂ ਦੀ, ਉਹ ਪਿੰਡ ਸੀ।
ਦੋ ਪਿੰਡ ਉਜਾੜੇ ਜੀ ਇਹਨਾਂ, ਉੱਥੇ ਦਲਹੇੜੀ ਸੀ ਜੱਟਾਂ ਦੀ। ਹਾਂਜੀ, ਇੱਕ
ਤੇ ਇਹ ਕਿਹੜਾ ਸੀਗਾ ਜੀ?
ਇਹ ਗੁਰਦਾਸਪੁਰਾ ਸੀ ਜੀ।
ਇਹ ਗੁਰਦਾਸਪੁਰਾ ਪਿੰਡ ਸੀਗਾ। ਤੇ ਆਹ ਜਿਹੜੀ ਇਹ ਉਸ ਵੇਲੇ ਦੇ
ਇਹ ਮਾੜੀ, ਹਾਂਜੀ, ਗੁਰਦਾਸਪੁਰਾ ਦੀ ਮਾੜੀ ਹੈ ਜੀ।
ਲੋਕ ਮਾੜੀ ਪੂਜਦੇ ਆ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੈ। ਔਰ ਇਹ ਗੁਰਦਾਸਪੁਰਾ ਪਿੰਡ ਦੀ ਮਾੜੀ ਚੰਡੀਗੜ੍ਹ ਵਸਣ ਤੋਂ ਪਹਿਲਾਂ ਦੀ ਹੈ, ਚੰਡੀਗੜ੍ਹ ਬਾਅਦ ਚ ਵਸਦਾ ਹੈ।
ਗੁਰਦਾਸਪੁਰੇ ਦਾ ਨਗਰ ਖੇੜਾ ਹੈਗਾ ਇਹ। ਜਦੋਂ 1950 'ਚ ਪਹਿਲਾ ਉਠਾਲਾ ਹੋਇਆ ਹੈਗਾ ਤਾਂ ਉਸ ਟਾਈਮ ਇਹ ਗੁਰਦਾਸਪੁਰਾ ਪਿੰਡ ਉਜਾੜਿਆ ਗਿਆ ਸੀ। ਇਹਦੇ ਨਾਲ ਇੱਧਰ ਦਲਹੇੜੀ ਜੱਟਾਂ ਦਾ ਸੀ, ਉਹ ਵੀ ਉਜੜ ਗਿਆ। ਕੰਥਾਲਾ ਸੀ, ਉਹ ਵੀ ਉਜੜ ਗਿਆ।
ਇੱਥੇ ਫਤਿਹਗੜ੍ਹ ਮਾਦੜਿਆ ਪਿੰਡ ਦਾ ਜੀ।
ਜੀ।
ਇਹ ਬਾਬਾ ਬੰਦਾ ਬਹਾਦਰ ਜੀ ਦੇ ਟਾਈਮ ਇਹ ਪਿੰਡ ਵਸਾਇਆ ਗਿਆ ਸੀ, ਕਿਉਂਕਿ ਇੱਥੇ ਮਲਾਣੇ ਸੀ, ਨਾਲ ਬੜੈਲ ਪਿੰਡ ਹੈ, ਬੜੈਲ ਦੇ ਮਲਾਣੇ ਇੱਥੇ ਕੁਕਰਮ ਕਰਦੇ ਸੀ। ਬਾਬਾ ਜੀ ਕੋਲ ਉੱਥੇ ਸੰਗਤਾਂ ਨੇ ਫਰਿਆਦ ਕੀਤੀ, ਸਿੰਘ ਭੇਜੇ, ਸਿੰਘਾਂ ਨੇ ਇੱਥੇ ਉਹ ਮਲਾਣੇ ਝਟਕਾਏ ਤੇ ਪਿੰਡ ਫਿਰ ਇੱਥੇ ਹੀ ਵਸਣੇ ਦਾ ਹੁਕਮ ਕਰਤਾ ਸੀ। ਉਹ ਜਿਹੜੇ ਮਾਦੜਿਆਂ ਗੋਤ ਦੇ ਸਿੰਘ ਸੀ ਇੱਥੇ ਰਹੇ। 150 ਦੀ ਆਬਾਦੀ ਸੀ ਇਸ ਪਿੰਡ ਦੀ ਜਦੋਂ ਉਜਾੜਿਆ ਇਸ ਨੂੰ। 25 ਕੁ ਘਰ ਸੀ ਇਹਦੇ, 900 ਵਿੱਘਾ ਜ਼ਮੀਨ ਸੀ। ਜਦੋਂ ਇਸ ਨੂੰ ਉਜਾੜਿਆ, ਕਿਉਂਕਿ ਇਹ ਸੈਕਿੰਡ ਫੇਸ ਆ ਗਿਆ ਸੀ ਚੰਡੀਗੜ੍ਹ ਦਾ, ਸੈਕਿੰਡ ਫੇਜ਼, ਇਹਨੂੰ 2680 ਰੁਪਏ ਪ੍ਰਤੀ ਏਕੜ ਦੇ ਹਿਸਾਬ ਤੇ ਮੁਆਵਜ਼ਾ ਦਿੱਤਾ ਸੀ ਲੋਕਾਂ ਨੂੰ।
ਅੱਛਾ, ਟੋਟਲ ਜ਼ਮੀਨ ਕਿੰਨੀ ਸੀ?
ਇਹਨਾਂ ਦੀ 900 ਵਿੱਘੇ ਜੀ।
900 ਬਿੱਘਾ ਜ਼ਮੀਨ ਸੀਗੀ।
ਜੀ।
ਚੰਡੀਗੜ੍ਹ ਦੇ ਸੈਕਟਰ 20 ਪਹੁੰਚੇ ਆ, ਪਿੱਛੇ ਮੇਰੇ ਗੁਰੂ ਘਰ ਹੈ ਤੇ ਇਹ ਪਿੰਡ ਖੇੜੀ ਨੂੰ ਉਜਾੜ ਕੇ ਵਸਾਇਆ ਗਿਆ ਸੀ। ਦੱਸਿਆ ਜਾਂਦਾ ਹੈ ਕਿ ਤਕਰੀਬਨ 60 ਕੁ ਘਰ ਇਸ ਪਿੰਡ 'ਚ ਸੀਗੇ, 4500 ਦੀ ਆਬਾਦੀ ਕਹੀ ਜਾਂਦੀ ਹੈ ਔਰ ਤਿੰਨ ਪੱਤੀਆਂ ਸੀ, ਖਾਸ ਤੌਰ ਤੇ ਮਾਨਾ ਦੀ ਪੱਤੀ, ਇਹ ਖੇੜੀ ਮਾਨਾ ਦੀ ਵੱਜਦਾ ਸੀ। ਪਿੱਛੇ ਗੁਰੂ ਘਰ ਦੇ ਬੋਰਡ ਤੇ ਵੀ ਤੁਹਾਨੂੰ ਲਿਖਿਆ ਨਜ਼ਰ ਆਊਗਾ, ਗੁਰਦੁਆਰਾ ਕਲਗੀਧਰ ਖੇੜੀ, ਸੈਕਟਰ 20 ਸੀ, ਚੰਡੀਗੜ੍ਹ।
ਜਿਹੜਾ ਪੁਰਾਣਾ ਪਿੰਡ ਇੱਥੇ ਕਾਲੀਬੜ, ਉਹਦਾ ਬੰਦਾ ਹੈ ਕੋਈ ਇੱਥੇ?
ਇਹ ਪਿੰਡ ਕਾਲੀਬੜ ਦੀ ਧਰਮਸ਼ਾਲਾ ਸੀ। ਧਰਮਸ਼ਾਲਾ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਚੰਡੀਗੜ੍ਹ ਵਸਿਆ ਤੇ ਇਹ ਗੁਰੂ ਘਰ ਦੇ ਰੂਪ ਦੇ ਵਿੱਚ ਸ਼ੋਭਿਤ ਹੋਇਆ। ਇਸ ਦੇ ਨਾਲ ਹੀ ਮੰਦਰ ਹੈ ਸਾਂਝੀ ਕੰਧ, ਜੋ ਸ਼ਾਂਤੀ, ਪਿਆਰ, ਮੁਹੱਬਤ ਦਾ ਚੰਡੀਗੜ੍ਹ ਦਾ ਪ੍ਰਤੀਕ ਹੈ। 8 ਸੈਕਟਰ ਚੰਡੀਗੜ੍ਹ ਖੜੇ ਆ ਸ਼ਿਵ ਮੰਦਰ ਦੇ ਬਾਹਰ। ਇਹ ਪਿੰਡ ਕਾਲੀਬੜ ਹੋਇਆ ਕਰਦਾ ਸੀ, ਜਿਹਨੂੰ ਉਜਾੜ ਕੇ ਸੈਕਟਰ 8 ਤੇ 9 ਵਸਾਇਆ ਗਿਆ। ਇਤਿਹਾਸ ਦੱਸਦਾ ਹੈ ਕਿ ਕਾਲੀਬੜ ਪਿੰਡ ਦੇ ਇਸ ਪਿੱਪਲ ਦੇ ਹੇਠਾਂ ਬੈਠ ਕੇ ਸ਼ੀਲਾ ਨਾਂ ਦੀ ਕੁੜੀ ਠਾਕੁਰ ਜੀ ਦੀ ਭਗਤੀ ਕਰਿਆ ਕਰਦੀ ਸੀ। ਭਗਤੀ 'ਚ ਵਿਲੀਨ ਹੋਈ, ਸਹੁਰੇ ਪਰਿਵਾਰ ਨੇ ਉਸ ਨੂੰ ਛੱਡਤਾ ਸੀ, ਜਿਸ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਠਾਕੁਰ ਜੀ ਨੂੰ ਸਮਰਪਿਤ ਕਰ ਦਿੱਤਾ ਤੇ ਫਿਰ ਉਸ ਦੀ ਮੌਤ ਤੋਂ ਬਾਅਦ ਗੁਰੂ ਘਰ ਦੇ ਬਿਲਕੁਲ ਐਨ ਨਾਲ ਪਿੱਪਲ ਦੇ ਬਿਲਕੁਲ ਪਿੱਛੇ ਇੱਕ ਵੱਡੇ ਮੰਦਿਰ ਦਾ ਨਿਰਮਾਣ ਕੀਤਾ ਗਿਆ। ਉਸ ਕੁੜੀ ਦਾ ਪਰਿਵਾਰ ਅੱਜ ਵੀ ਮਣੀ ਮਾਜਰੇ ਰਹਿੰਦਾ ਹੈ, ਜੋ ਔਜਲਾ ਸਾਹਿਬ ਤਸਦੀਕ ਕਰਦੇ ਨੇ। ਇਹ ਦਰਖਤ, ਪਿੰਡ ਭਾਵੇਂ ਉੱਜੜ ਗਿਆ, ਲੋਕ ਉੱਜੜ ਗਏ, ਪਰ ਗਿਆਨ ਸਿੰਘ ਦਾ ਲਾਇਆ ਇਹ ਬੂਟਾ ਰਹਿਣਾ ਚਾਹੀਦਾ ਹੈ। ਇਸ ਦਰਖਤ ਨੂੰ ਬਚਾਉਣ ਖਾਤਰ ਸੁਖਨਾ ਲੇਕ ਦੀ ਇੰਜੀਨੀਅਰਿੰਗ ਦੇ ਵਿੱਚ ਚੇਂਜਸ ਕੀਤੀਆਂ ਗਈਆਂ ਤੇ ਲੇਕ ਤਕਰੀਬਨ ਹੁਣ ਜਿੱਥੇ ਮੈਂ ਬੈਠਾ ਇੱਥੋਂ 5 ਫੁੱਟ ਪਿੱਛੇ, 8 ਫੁੱਟ ਪਿੱਛੇ ਜਾਂ 10 ਫੁੱਟ ਪਿੱਛੇ ਜਿਹੜੀ ਹੈ ਉਹ ਕੀਤੀ ਗਈ, ਸਿਰਫ ਇਸ ਕਰਕੇ ਕਿ ਇਸ ਦਰਖਤ ਨੂੰ ਬਚਾਇਆ ਜਾ ਸਕੇ। ਸਾਡੇ ਪੰਜਾਬ ਦੇ ਲੋਕਾਂ ਨੂੰ ਉਜਾੜ ਕੇ ਬਿਨਾਂ ਕਿਸੇ ਮੁਆਵਜ਼ੇ ਤੋਂ ਇੱਕ ਪਿੰਡ ਤੋਂ ਦੂਜੀਆਂ ਥਾਵਾਂ ਤੇ ਵਸਾ ਦਿੱਤਾ ਗਿਆ। ਆਪਣੇ ਘਰ-ਬਾਰ ਛੱਡਣੇ ਪਏ, ਆਪਣੀਆਂ ਹਵੇਲੀਆਂ ਘੋੜੀਆਂ ਛੱਡਣੀਆਂ ਪਈਆਂ, ਆਪਣੇ ਟੋਬੇ, ਆਪਣੀ ਜ਼ਮੀਨ ਛੱਡਣੀ ਪਈ, ਜਿੱਥੇ ਅੱਜ ਕਰੋੜਾਂ ਦੀ ਗਿਣਤੀ 'ਚ ਦੁਨੀਆ ਆਉਂਦੀ ਹੈ, ਟੂਰਿਸਟ ਅਟਰੈਕਸ਼ਨ ਜਿਹਨੂੰ ਕਹਿੰਦੇ ਆ। ਇੱਥੇ ਕਿਤੇ ਇਸੇ ਬੀਹੀ ਦੇ ਹੇਠਾਂ ਉਹਨਾਂ ਦੇ ਅਰਮਾਨ, ਖਾਬ, ਮੁਹੱਬਤਾਂ, ਪਿਆਰ, ਸੰਜੋਗ ਸਭ ਕੁਝ ਦੱਬਿਆ ਪਿਆ। ਸੋ ਅਗਲੀ ਵਾਰ ਜਦੋਂ ਸੁਖਨਾ ਲੇਕ ਆਊਂ ਤਾਂ ਮੇਰੀ ਨਜ਼ਰ ਨਾਲ ਇਸ ਸੜਕ ਨੂੰ ਦੇਖਿਓ, ਇਹਨਾਂ ਦਰਖਤਾਂ ਨੂੰ ਦੇਖਿਓ। ਗਿਆਨ ਸਿੰਘ ਤੁਹਾਨੂੰ ਆਵਾਜ਼ਾਂ ਮਾਰਦਾ ਕਹਿੰਦਾ ਹੈ ਕਿ ਧੰਨਵਾਦ ਮਲਕੀਤ ਸਿੰਘ ਔਜਲਾ ਸਾਹਿਬ, ਤੁਸੀਂ ਇਹ ਇਤਿਹਾਸ ਲੋਕਾਂ ਨੂੰ ਦੱਸਿਆ। ਇੱਥੇ ਬਹਿ ਕੇ ਹੀ ਮੈਂ ਬੂਟਾ ਲਾਇਆ ਸੀ, ਮੇਰੇ ਪਿਓ ਨੇ ਪਾਣੀ ਦਿੱਤਾ ਸੀ, ਲੋਕਾਂ ਨੇ ਇਹਨੂੰ ਵੱਡਾ ਕੀਤਾ, ਗੁਰਦੇਵ ਸਿੰਘ ਨੇ ਬਚਾ ਲਿਆ ਤੇ ਅੱਜ ਤੁਸੀਂ ਫੋਟੋਆਂ ਕਰਾਉਂਦੇ ਹੋ।